ਘਬਰਾਹਟ 'ਚ ਆ ਸਰਕਾਰ, ਸਰਕਾਰ ਦਬਾਅ 'ਚ ਆ ਪੂਰੀ ਤਰ੍ਹਾਂ, ਔਰ ਸਰਕਾਰ ਨੂੰ ਪਤਾ ਵਾ ਵੀ ਭਾਈ ਇਹ ਅੰਦੋਲਨ ਹੋਰ ਬੁਲੰਦੀਆਂ ਨੂੰ ਵਗਦਣਾ ਵਾ। ਇਸ ਅੰਦੋਲਨ ਦੇ ਵਿੱਚ ਲੱਖਾਂ ਦੀ ਗਿਣਤੀ ਨੇ ਟੱਪਣਾ ਹੈਗਾ ਵਾ। ਇਸ ਅੰਦੋਲਨ ਨੇ ਦਿਨ ਦੁਗਣੀ ਤੇ ਰਾਤ ਚੌਗੁਣੀ ਤਰੱਕੀ ਕਰਨੀ ਹੈਗੀ ਆ। ਇਹ ਅੰਦੋਲਨ ਕੋਈ ਵੀ ਇਹੋ ਜਿਹੀ ਦੁਨੀਆ ਦੀ ਪਾਰਲੀਮੈਂਟ ਹੈ, ਤੁਸੀਂ ਦੇਖ ਲਿਓ, ਉਹਨਾਂ ਦਾ ਸਮਾਂ ਦੱਸੂਗਾ। ਜਿੱਥੇ ਪੰਜਾਬੀ ਹੋਣ ਉੱਥੇ ਦਾ ਮੁੱਦਾ ਨਾ ਗੱਜੂਗਾ। ਆਉਣ ਵਾਲੇ ਸਮੇਂ 'ਚ ਦੇਖਿਓ, ਵਿਰੋਧੀ ਧਿਰਾਂ ਨੂੰ ਮਜਬੂਰ ਹੋਣਾ ਪੈਣਾ। ਵਿਧਾਨ ਸਭਾ 'ਚ ਤੁਹਾਡੀਆਂ ਮੰਗਾਂ ਨੂੰ ਲੈ ਕੇ ਮਤੇ ਪਾਉਣੇ ਪੈਣੇ ਆ। ਆ ਭਗਵੰਤ ਮਾਨ ਚਲਾ ਰਿਹਾ ਇੱਕ ਮਾਰਚ ਤੋਂ ਵਿਧਾਨ ਸਭਾ ਬਜਟ ਤੇ, ਦੇਖੋ ਇਹਦੀ ਕਿਹੜੇ ਭਾਅ ਵਿਕਦੀ ਉਦੋਂ ਫਿਰ। ਐ ਨਹੀਂ ਹੈਗਾ ਅੰਦੋਲਨ ਗਾਂਹ ਜਾਊਗਾ, ਜਿੱਥੇ ਜਿੱਥੇ ਵੀ ਅਜਲਾਸ ਹੋਊਗਾ, ਕਿਉਂਕਿ ਇਸ ਵੇਲੇ ਪੂਰਾ ਗਰਮ ਹੈ ਅੰਦੋਲਨ ਦੇਸ਼ ਭਰ ਵਿੱਚ, ਹਰ ਵਿਰੋਧੀ ਧਿਰ ਇਹਦਾ ਲਾਹਾ ਖੱਟੂਗੀ। ਔਰ ਇਹ ਗੱਲ ਯਾਦ ਰੱਖਿਓ, ਸਿਆਸਤ ਦੇ ਵਿੱਚ ਜਿਹੜੀਆਂ ਵੀ ਪਾਰਲੀਮੈਂਟ ਚੋਣਾਂ ਲੜਦੀਆਂ ਪਾਰਟੀਆਂ ਨੇ, ਕੋਈ ਵੀ ਤੁਹਾਡੇ ਨਾਲ ਨਹੀਂ ਹੈਗੀ। ਇੱਕ ਆਂਕੜਾ ਇਹ ਆ ਵੀ ਮੋਦੀ ਜੀ ਹੋਣਾਂ ਪਿਛਲੇ 10 ਸਾਲਾਂ ਵਿੱਚ 14,57,000 ਕਰੋੜ ਰੁਪਈਆ ਕਾਰਪੋਰੇਟ ਦਾ ਰਾਈਟ ਆਫ NPA ਕਰਕੇ ਮਾਫ ਕੀਤਾ। ਉਹਨਾਂ ਲਈ ਕਾਨੂੰਨ ਅੱਡ ਨੇ। ਜੇ ਤੁਸੀਂ ਪਿਛਲੇ 20 ਸਾਲਾਂ ਦਾ ਲਾ ਲਓ, ਵਿੱਚੇ ਕਾਂਗਰਸ ਲਾਓ, ਤੇ ਉਹਨਾਂ ਸਾਲਾਂ ਵਿੱਚ 42 ਲੱਖ ਕਰੋੜ ਰੁਪਈਏ ਦਾ ਕਾਰਪੋਰੇਟ ਘਰਾਣਿਆਂ ਨੂੰ ਮਾਫੀਆਂ ਮਿਲੀਆਂ ਨੇ। ਤੇ ਤੁਸੀਂ ਦੋਵਾਂ ਸਰਕਾਰਾਂ ਨੂੰ ਜੇ ਦੇਖੋ ਤੇ ਘੱਟ ਕਿਸੇ ਨੇ ਵੀ ਨਹੀਂ ਕੀਤੀ ਹੈਗੀ। ਕੋਈ ਸੈਕੂਲਰਿਜ਼ਮ ਦੇ ਨਾਂ ਤੇ ਵੋਟਾਂ ਲੈ ਰਿਹਾ, ਕੋਈ ਹਿੰਦੂਇਜ਼ਮ ਦੇ ਨਾਂ ਤੇ ਵੋਟਾਂ ਲੈ ਰਿਹਾ, ਕੋਈ ਪੰਥ ਦੇ ਨਾਂ ਤੇ ਵੋਟਾਂ ਲੈ ਰਿਹਾ। ਵੋਟਾਂ ਸਾਰੇ ਹੀ ਲੈਣਾ ਚਾਹੁੰਦੇ ਆ। ਕੋਈ ਸਕੂਲਾਂ ਵਿੱਦਿਆ ਦੇ ਨਾਂ ਤੇ, ਕੋਈ ਚੰਗੀ ਸਿੱਖਿਆ ਦੇ ਨਾਂ ਤੇ ਵੋਟਾਂ ਲੈ ਰਿਹਾ। ਹਰੇਕ ਦਾ ਏਜੰਡਾ ਆਪੋ ਆਪਣਾ ਵਾ। ਔਰ ਕਿਸੇ ਵੀ ਵਿਰੋਧੀ ਧਿਰ ਤੋਂ, ਕਿੰਨੇ ਰਹਿ ਗਏ? ਦੋ। ਕਿਸੇ ਵੀ ਵਿਰੋਧੀ ਧਿਰ ਤੋਂ ਕੋਈ ਆਸ ਨਾ ਰੱਖੇ। ਤੇ ਜ਼ਰੂਰੀ ਬੇਨਤੀ, ਸਮਾਂ ਹੋ ਗਿਆ, ਇਹ 3:30 ਵਜੇ ਪੁਤਲੇ ਨੂੰ ਅੱਗ ਲਾਉਣੀ ਆਪਾਂ। ਔਰ ਜੇ ਅਸੀਂ ਸਾਰੇ ਜਾਵਾਂਗੇ, ਧਿਆਨ ਨਾਲ ਸੁਣਿਓ ਬਸ, ਅਜੇ ਧਿਆਨ ਨਾਲ, ਹਾਂ, ਜਿਹੜੇ ਵੀ ਆਗੂਆਂ ਨੇ ਤੈਅ ਕੀਤੀ ਟੀਮ ਉਹ ਲਾਊਗੀ ਅੱਗ। ਜੇ ਇੱਥੇ ਬੈਠੇ ਰਹੀਏ ਤੇ ਮੈਂ ਇੱਥੇ ਖਲੋਤਾ ਰਹਿਣਾ ਤੁਹਾਡੇ ਲਾਗੇ, ਇੱਥੇ ਖਲੋ ਕੇ ਨਾਰੇ ਮਾਰੀਏ, ਪ੍ਰੈਸ ਨੂੰ ਕਵਰੇਜ ਕਰਨ ਦੀਏ, ਮੈਂ ਇੱਥੇ ਬੋਲੂੰਗਾ, ਨਾਰੇ ਵੱਜਦੇ ਰਹਿਣਗੇ, ਕੋਈ ਨਾ ਜਾਈਏ, ਨਹੀਂ ਤੇ ਭੀੜ ਇੰਨੀ ਪੈ ਜੂ, ਕੋਈ ਪ੍ਰੈਸ ਕਵਰੇਜ ਨਹੀਂ ਹੋਣੀ ਹੈਗੀ, ਧੱਕੇ ਵੱਜਣਗੇ, ਕੋਈ ਐਕਸੀਡੈਂਟ ਹੋ ਗਿਆ ਉਹ ਸਾਡੇ ਲਈ ਨੁਕਸਾਨ। ਉਹ ਠੀਕ ਹੈ ਕਿ ਗਲਤ ਆ?
ਇੱਥੇ ਖਲੋਤੇ ਰਹੋ, ਖਲੋ ਕੇ ਨਾਅਰੇ ਮਾਰਾਂਗੇ। ਜਿਹੜੀ ਆਗੂਆਂ ਨੇ ਟੀਮ ਡਿਸਾਈਡ ਕਰਾਈ ਕੀਤੀ ਹੋਈ ਆ ਵੀ ਦੋ ਬੰਦੇ ਜਾ ਕੇ ਉਹ ਪੁਤਲੇ ਨੂੰ ਇੱਥੋਂ ਦਿਖ ਰਿਹਾ ਮੈਨੂੰ, ਤੁਸੀਂ ਵੀ ਐਂ ਨੂੰ ਮੂੰਹ ਕਰਕੇ ਖਲੋ ਜਿਓ, ਖਲੋ ਜਿਓ, ਅਜੇ ਨਹੀਂ ਖਲੋ ਜਿਓ। ਇੱਥੇ ਮੈਂ ਨਾਅਰੇ ਲਾਉਂਦਾ ਰਹੂੰਗਾ WTO ਦੇ, ਪ੍ਰੈਸ ਆਪ ਦੀ ਆਜ਼ਾਦੀ ਨਾਲ ਕਵਰ ਕਰੂਗੀ। ਹਾਂ ਭਾਈ, ਇੱਧਰ ਸੁਣ ਲਿਓ ਸਾਰਿਆਂ ਨੇ, ਇੱਥੇ ਖਲੋਤੇ ਰਹੋ, ਆਪਾਂ ਮੂੰਹ ਪਰਾਂ ਨੂੰ ਘੁਮਾਉਣਾ, ਪੁਤਲੇ ਦੇ ਲਾਗੇ ਕੋਈ ਵੀ ਨਾ ਜਾਏ, ਇੱਥੇ ਖਲੋਤੇ ਰਹੋ। ਆਗੂਆਂ ਨੂੰ ਬੇਨਤੀ ਕਰਦੇ ਆ ਉਹ ਚਲੇ ਜਾਣ। ਇੱਕ ਗੱਡੀ ਖਲੋਤੀ ਆ ਨੇੜੇ ਤੋਂ ਪਿਛਾਂਹ ਕਰ ਲਓ ਗੱਡੀ। ਮੈਂ ਫੇਰ ਬੇਨਤੀ ਕਰਦਾ ਜੇ ਸਾਡੀ ਬਈ ਜਦੋਂ ਜਥੇਬੰਦੀ ਦਾ ਕੱਢ ਰਿਹਾ, ਉਹ ਪਰਲੇ ਬੰਨੇ ਕਿਉਂ ਜਾ ਰਿਹਾ ਬਈ? ਕਿਉਂ ਜਾ ਰਿਹਾ, ਕਿਉਂ ਹਿੱਲ ਰਿਹਾ? ਖੜ ਜਾਓ ਸਾਰੇ ਇੱਥੇ। ਕਰਾਂਗੇ ਤੇ ਨਾਅਰੇਬਾਜ਼ੀ ਇੱਥੇ ਹੋਊਗੀ। ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਵਿਸ਼ਵ ਵਪਾਰ ਸੰਸਥਾ ਮੁਰਦਾਬਾਦ, ਮੋਦੀ ਖੱਟਰ ਮੁਰਦਾਬਾਦ, ਮੋਦੀ ਖੱਟਰ ਮੁਰਦਾਬਾਦ, ਮੋਦੀ ਖੱਟਰ ਮੁਰਦਾ। ਪਿੱਛੇ ਆ ਜਾਓ ਵੀ ਅੱਗ ਲੱਗੀ। ਮੋਦੀ ਖੱਟਰ।